ਮਹਾਰਾਜ ਕਹਿੰਦੇ ਕਰਨ ਲੱਗਿਆ ਮਾਣ ਹੋ ਗਿਆ, ਜਦੋਂ ਪਹਿਲੇ ਦਿਨ ਹੀ ਚਾਰ ਵਜੇ ਉੱਠ ਕੇ ਬੈਠਾ ਹੈ ਨਾ, ਐਂ ਹੋਇਆ ਪਿਆ ਵੀ ਹੁਣ ਕਿਹਨੂੰ ਦੱਸਾਂ ਜਾ ਕੇ ਵੀ ਅੱਜ ਮੈਂ ਚਾਰ ਵਜੇ ਉੱਠਿਆ ਸੀਗਾ। ਇਹ ਕੀ ਹੈ? ਹੰਕਾਰ ਹੈ। ਸੇਵਾ ਤਾਂ ਕੀਤੀ ਪਰ ਹੰਕਾਰ ਤੇਰਾ ਫੇਰ ਆ ਗਿਆ, ਉਹ ਤੋਂ ਖਹਿੜਾ ਨਹੀਂ ਛੁਡਾ ਸਕਿਆ। ਕਿਹਨੂੰ ਦੱਸੇ ਜਾ ਕੇ ਵੀ ਭਾਂਡੇ ਤੂੰ ਹੀ ਮਾਂਜੇ ਆ ਸਾਰੇ ਅੱਜ, ਹੋਰ ਤਾਂ ਹੈ ਹੀ ਨਹੀਂ ਸੀ ਕੋਈ ਸੇਵਾਦਾਰ। ਦੱਸਣਾ ਪਊ ਨਾ ਕਿਉਂ? ਫਿਰ ਦੱਸੂ ਲੋਕ ਕਹਿਣਗੇ ਅੱਛਾ ਭਲਾ ਵੀ ਸੇਵਾ ਕੀਤੀ ਤੈਂ ਤਾਂ ਬਹੁਤ ਵਧੀਆ ਗੱਲ ਹੈ। ਤੈਨੂੰ ਲੱਗਿਆ ਸੇਵਾ ਕੀਤੀ, ਤੈਨੂੰ ਲੱਗਿਆ ਚਾਰ ਜਣਿਆਂ ਨੂੰ ਦੱਸਤਾ। ਮਹਾਰਾਜ ਕਹਿੰਦੇ ਕਾਹਨੂੰ ਤੇਰੀ ਸੇਵਾ ਤੇਰਾ ਹੰਕਾਰ ਖਾ ਗਿਆ, ਤੇਰੀ ਹਉਮੈ ਖਾ ਗਈ, ਤੈਨੂੰ ਪਤਾ ਹੀ ਨਹੀਂ ਲੱਗਿਆ ਪਾਗਲਾ। ਅਗਿਆਨੀ ਸ਼ਬਦ ਵਰਤਿਆ ਮਹਾਰਾਜ ਜੀ ਨੇ, ਅਗਿਆਨੀ ਗਿਆਨ ਤੋਂ ਹੀਣਾ ਜਿਹੜਾ ਪਾਗਲ ਸ਼ਬਦ ਵੀ ਮਹਾਰਾਜ ਬਾਣੀ ਚ ਮੂਰਖ ਝੱਲਾ ਸਭ ਸ਼ਬਦ ਵਰਤੇ ਆ ਪਾਤਸ਼ਾਹ ਨੇ। ਸਤਿਗੁਰੂ ਮਹਾਰਾਜ ਜੀ ਕਹਿੰਦੇ ਵੀ ਤੈਨੂੰ ਪਤਾ ਹੀ ਨਹੀਂ ਲੱਗਿਆ, ਤੇਰੀ ਹਉਮੈ ਤੇਰੀ ਹੰਕਾਰ ਜਿਹੜਾ ਨਾ, ਕਿਉਂ ਕਾਰਨ ਕੀ ਹੈ ਵੀ ਸੇਵਾ ਸਫਲੀ ਕਿਉਂ ਨਾ ਹੋਈ, ਕਿਹਦੀ ਸੇਵਾ ਸਫਲ ਹੁੰਦੀ ਹੈ? ਮਹਾਰਾਜ ਕਹਿੰਦੇ ਪੰਜ ਜਨਾਂ ਸਿਉ ਸੰਗ ਨਾ ਛੁੱਟ ਕੇ ਅਧਿਕ ਅਹੰਗ ਬਾਧੇ। ਹੰਕਾਰ ਤਾਂ ਘਟਣਾ ਸੀ, ਬਾਣੀ ਪੜ੍ਹ ਕੇ ਸੇਵਾ ਕਰਕੇ ਸਿਮਰਨ ਕਰਕੇ ਹੋਰ ਵੱਧ ਗਿਆ ਵੀ ਲੈ ਪਹਿਲਾਂ ਲਵੇ ਨਹੀਂ ਸੀ, ਹੁਣ ਤਾਂ ਬਹੁਤ ਬਾਣੀ ਪੜ੍ਹਦਾ, ਬਹੁਤ ਸੇਵਾ ਕਰਦਾ। ਸਤਿਗੁਰੂ ਮਹਾਰਾਜ ਜੀ ਕਹਿੰਦੇ ਫਿਰ ਪਤਾ ਕੀ ਕਹਿੰਦੇ ਉਹਨਾਂ ਨੂੰ, ਕੀ ਕਹਿੰਦੇ ਆ? ਪਿਆਰੇ ਇਨ ਬਿਧ ਮਿਲਣ ਨਾ ਜਾਈ। ਰੱਬ ਨੂੰ ਮਿਲਣ ਵਾਸਤੇ ਚੱਲਿਆ ਸੀ ਨਾ, ਸੇਵਾ ਵੀ ਤਾਂ ਕਰਦਾ ਸੀ, ਸਿਮਰਨ ਵੀ ਤਾਂ ਕਰਦਾ ਸੀ, ਬਾਣੀ ਤਾਂ ਪੜ੍ਹਦਾ ਸੀ, ਮੇਰੇ ਤੇ ਪ੍ਰਮਾਤਮਾ ਦੀ ਕਿਰਪਾ ਹੋ ਜੂ, ਇੱਕ ਦਿਨ ਹੋਈ ਕਿਉਂ ਨਹੀਂ? ਕਹਿੰਦੇ ਬਾਣੀ ਵੀ ਹੰਕਾਰ 'ਚ ਪੜ੍ਹੀ, ਸੇਵਾ ਵੀ ਹੰਕਾਰ ਵਿੱਚ ਨਹੀਂ ਕੀਤੀ, ਫਿਰ ਸਫਲ ਕਿਵੇਂ ਹੋਊਗਾ? ਸਤਿਗੁਰੂ ਮਹਾਰਾਜ ਆਪ ਕਹਿੰਦੇ ਆ ਪਿਆਰਿਓ, ਗੁਰੂ ਕੀ ਬਾਣੀ ਕਹਿੰਦੀ ਹੈ, ਗੱਲ ਚੇਤੇ ਰੱਖਿਓ। ਸਤਿਗੁਰੂ ਮਹਾਰਾਜ ਕਹਿੰਦੇ ਉਹ ਤੇਰੀ ਸੇਵਾ ਨਾ ਗੁਰਾਂ ਨੂੰ ਬਈ ਪਾਵੇ, ਸੇਵਾ ਕਰਕੇ ਮਾਣ ਕਰੇ, ਤੇਰੀ ਸੇਵਾ ਨਾ ਗੁਰਾਂ ਨੂੰ ਪਾਵੇ, ਸੇਵਾ ਕਰਕੇ ਮਾਣ ਕਰੇ। ਤੇਰੀ ਸੇਵਾ ਨਾ ਗੁਰਾਂ ਨੂੰ ਪਾਵੇ, ਸੇਵਾ ਕਰਕੇ ਮਾਣ ਕਰੇ, ਤੇਰੀ ਸੇਵਾ ਨਾ ਗੁਰਾਂ ਨੂੰ ਪਾਵੇ, ਸੇਵਾ ਨਾ ਗੁਰਾਂ ਨੂੰ ਪਾਵੇ, ਸੇਵਾ ਕਰਕੇ ਮਾਣ ਕਰੇ, ਤੇਰੀ ਸੇਵਾ ਨਾ ਗੁਰਾਂ ਨੂੰ ਪਾਵੇ, ਸੇਵਾ ਕਰਕੇ ਮਾਣ ਕਰੇ।
ਸੇਵਾ ਕਰਦਾ ਨਾ, ਜੇ ਸੇਵਾ ਕਰਦੇ ਆ, ਸਿਮਰਨ ਕਰਦੇ ਆ, ਹੰਕਾਰ ਆ ਗਿਆ ਕਿਤੇ, ਸਤਿਗੁਰੂ ਮਹਾਰਾਜ ਕਹਿੰਦੇ ਤੇਰੀ ਸੇਵਾ ਭਾਉਣੀ ਨਹੀਂ ਹੈਗੀ ਭਾਈ। ਭਾਉਣੀ ਦਾ ਅਰਥ ਕੀ ਹੁੰਦਾ ਹੈ ਵੀ ਸਤਿਗੁਰਾਂ ਨੂੰ ਤੇਰੀ ਸੇਵਾ ਵੀ ਪਿਆਰੀ ਨਹੀਂ ਰਹੀ। ਮਹਾਰਾਜ ਨੂੰ ਸੇਵਕ ਪਿਆਰਾ ਹੈ, ਪਰ ਹੰਕਾਰ ਵਿੱਚ ਜਿਹੜਾ ਸੇਵਾ ਕਰਨ ਵਾਲਾ ਉਹ ਨਹੀਂ ਪਿਆਰਾ ਲੱਗਦਾ। ਇੱਕ ਨਾ ਪਿਆਰਿਓ, ਦੋ ਜਿਹੜੇ ਪਤੀ ਪਤਨੀ ਦੋਏ ਠਾਕੁਰਾਂ ਦੀ ਪੂਜਾ ਕਰਨ ਜਾਇਆ ਕਰਨ ਕਿਸੇ ਜਗ੍ਹਾ ਸਥਾਨ ਤੇ ਕਹਿ ਲਓ, ਉਹ ਦੋਏ ਜੀ ਬੜੀ ਸ਼ਰਧਾ ਰੱਖਦੇ ਆ, ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ, ਠਾਕੁਰਾਂ ਦਾ ਇਸ਼ਨਾਨ ਕਰਾਉਂਦੇ ਆ। ਦੋਏ ਪਤੀ ਪਤਨੀ ਸੋਹਣਾ ਤੇ ਗਹਿਣਾ, ਉਹਨਾਂ ਦੇ ਨਿੱਤ ਦਾ ਹੀ ਕਰਮ ਹੈ ਸੇਵਾ ਕਰਨੀ। ਬੜਾ ਖੁਸ਼ ਨੇ ਜਦੋਂ ਸੇਵਾ ਕਰਕੇ ਠਾਕੁਰਾਂ ਦਾ ਇਸ਼ਨਾਨ ਕਰਾ ਕੇ। ਦੇਖੋ ਵੀ ਕਈ ਵਾਰੀ ਵੱਡੇ ਵੱਡਿਆਂ ਤੋਂ ਗਲਤੀ ਹੋ ਜਾਂਦੀ ਹੈ, ਕਹਿਣ ਦਾ ਭਾਵ ਇਹ ਹੈ, ਉਹ ਜਦੋਂ ਪਿਆਰਿਓ ਸੇਵਾ ਕਰਿਆ ਕਰਨ, ਸੇਵਾ ਠਾਕੁਰਾਂ ਦਾ ਇਸ਼ਨਾਨ ਕਰਾ ਕੇ ਨਾ ਸਿਮਰਨ ਕਰਿਆ ਕਰਨ, ਜਦੋਂ ਜੁੜ ਕੇ ਬੈਠਿਆ ਕਰਨ, ਉਹਨਾਂ ਦਾ ਮਨ ਬੜਾ ਟਿਕਿਆ ਕਰੇ, ਚਿੱਤ ਬੜਾ ਇਕਾਗਰ ਹੋਇਆ ਕਰੇ। ਭਾਵ ਕੀ ਹੈ, ਸਾਰਾ ਕੁਝ ਭੁੱਲ ਜਾ ਕਰਨ, ਕੋਈ ਚਿੰਤਾ ਨਹੀਂ ਜਦੋਂ ਯਾਦ ਵਿੱਚ ਜੁੜਦੇ ਆ ਪਰਮਾਤਮਾ ਦੀ। ਕਾਫੀ ਲੰਮਾ ਸਮਾਂ ਲੰਘ ਰਿਹਾ ਹੈ, ਬਹੁਤ ਸੋਹਣਾ ਟਾਈਮ ਗੁਜ਼ਰਦਾ।
ਇੱਕ ਗੱਲ ਯਾਦ ਰੱਖਿਓ, ਜੇ ਛੇ ਮਹੀਨੇ ਸਾਲ ਮਾਸਟਰ ਜਵਾਕਾਂ ਨੂੰ ਪੜ੍ਹਾਉਂਦੇ ਆ ਨਾ, ਤਾਂ ਸਾਲ ਬਾਅਦ ਟੈਸਟ ਵੀ ਲੈਂਦੇ ਹੁੰਦੇ ਆ, ਵੇਖਦੇ ਹੁੰਦੇ ਆ ਵੀ ਆਉਂਦਾ ਰਿਹਾ, ਕਲਾਸਾਂ ਲਾਉਂਦਾ ਰਿਹਾ, ਕੁਛ ਪੜ੍ਹਿਆ ਸਿੱਖਿਆ ਵੀ ਹੈ ਕਿ ਉਹੀ ਆ ਕੇ ਮੁੜ ਜਾਂਦਾ ਸੀਗਾ। ਟੈਸਟ ਲੈਂਦੇ ਆ ਨਾ। ਅਸੀਂ ਤਾਂ ਕਹਿ ਦਿੰਦੇ ਆ ਵੀ ਸਾਡਾ ਜਵਾਕ ਰੋਜ਼ ਜਾਂਦਾ, ਸਾਡਾ ਬੱਚਾ ਕਦੇ ਗੈਰ ਹਾਜ਼ਰ ਨਹੀਂ ਹੋਇਆ, ਉਹ ਤਾਂ ਰਿਜ਼ਲਟ ਦੱਸੂ ਨਾ ਵੀ ਜਾਂਦਾ ਨਾ ਜਾਂਦਾ, ਪੜ੍ਹਦਾ ਨਾ ਪੜ੍ਹਦਾ। ਗੁਰਦੁਆਰੇ ਰੋਜ਼ ਜਾਂਦਾ ਹੈ, ਸੰਗਤ ਰੋਜ਼ ਕਰਦਾ ਹੈ, ਸੇਵਾ ਰੋਜ਼ ਕਰਦਾ। ਆਪਾਂ ਤਾਂ ਕਹੀ ਜਾਂਦੇ ਹਾਂ, ਆਪਾਂ ਨੂੰ ਕੀ ਪਤਾ ਸੇਵਾ ਸਫਲੀ ਹੋ ਰਹੀ ਹੈ, ਸੰਗਤ ਸਫਲੀ ਹੋ ਰਹੀ ਹੈ ਕਿ ਨਹੀਂ ਹੁੰਦੀ। ਕੀ ਪਤਾ ਕੀ ਭਾਵਨਾ ਨਾਲ ਬੰਦਾ ਜਾ ਰਿਹਾ ਹੈ, ਕੀ ਪਤਾ ਉਹਦੀ ਭਾਵਨਾ ਕੀ ਹੈ ਸੰਗਤ ਵਿੱਚ ਜਾਣ ਦੀ, ਸੇਵਾ। ਆਪਾਂ ਨੂੰ ਨਹੀਂ ਨਾ ਪਤਾ, ਇਹ ਤਾਂ ਮਾਲਕ ਜਾਣਦਾ ਜਾਂ ਉਹ ਆਪ ਜਾਣਦਾ। ਜਦੋਂ ਸਤਿਗੁਰੂ ਮਹਾਰਾਜ ਪਰਖ ਪਾਉਂਦੇ ਆ ਨਾ ਪਿਆਰਿਓ, ਫਿਰ ਪਰਖ ਤੇ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ। ਪਰਖ ਬਹੁਤ ਔਖੀ ਹੈ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਥ, ਬਾਣੀ ਦਾ ਫੈਸਲਾ ਹੈ। ਉਹ ਜਦੋਂ ਦੋਏ ਜਾਇਆ ਕਰਨ, ਸੇਵਾ ਕਰਿਆ ਕਰਨ, ਬੜਾ ਸ਼ਾਂਤ ਨੇ, ਕੋਈ ਫਿਕਰ ਨਹੀਂ, ਕੋਈ ਚਿੰਤਾ ਨਹੀਂ, ਬੜੇ ਆਨੰਦ ਵਿੱਚ ਟਾਈਮ ਲੰਘਦਾ। ਇੱਕ ਦਿਨ ਨਾ ਕਿਤੇ ਸਮਾਂ ਲੰਘਿਆ, ਕੋਈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਨਾ ਕਿਤੇ ਜੰਗ ਦੇ ਵਿੱਚੋਂ ਜ਼ਖਮੀ ਹੋਇਆ ਵਿਆ ਆਉਂਦਾ ਹੈ, ਜ਼ਖਮੀ ਹੋਇਆ ਵਿਆ। ਤੇ ਗੁਰਮੁਖ ਪਿਆਰਿਓ, ਇਹ ਸੋਹਣਾ ਤੇ ਮੋਹਿਨਾ ਦੋਏ ਪਤੀ ਪਤਨੀ ਨਾ ਉਹ ਜਲ ਲਈ ਜਾਂਦੇ ਆ, ਭਾਂਡੇ ਦੇ ਵਿੱਚ ਕਿਸੇ ਬਰਤਨ ਵਿੱਚ ਪਾਣੀ ਲੈ ਕੇ ਜਾ ਰਹੇ ਆ, ਜਿਹਦੇ ਨਾਲ ਠਾਕੁਰਾਂ ਦਾ ਇਸ਼ਨਾਨ ਕਰਾਉਂਦੇ ਆ, ਫਿਰ ਉੱਥੇ ਸਮਾਧੀ 'ਚ ਜੁੜਦੇ ਆ। ਇਹ ਜਦੋਂ ਜਾ ਰਹੇ ਆ, ਇਹਨਾਂ ਨੂੰ ਰਸਤੇ 'ਚ ਜਾਂਦਿਆਂ ਜਾਂਦਿਆਂ ਉਹ ਕਿਤੇ ਜਿਹੜਾ ਸਿੱਖ ਸੀ ਨਾ, ਜਿਹੜਾ ਜ਼ਖਮੀ ਹੋਇਆ ਡਿੱਗਿਆ ਪਿਆ, ਉਹਦੀ ਆਵਾਜ਼ ਇਹਨਾਂ ਨੂੰ ਸੁਣਾਈ ਦਿੱਤੀ ਆ। ਆਵਾਜ਼ ਸੁਣਾਈ ਦਿੱਤੀ, ਉਹ ਸਹਿਕ ਰਿਹਾ, ਇਹਨਾਂ ਦੇ ਕੰਨਾਂ 'ਚ ਆਵਾਜ਼ ਪਈ ਵੀ ਸਾਈਡ ਤੇ ਕੋਈ ਹੈਗਾ, ਦੋਏ ਪਤੀ ਪਤਨੀ। ਵੇਖਿਆ ਜਦੋਂ ਝਾੜੀਆਂ ਨੂੰ ਫਰੋਲ ਕੇ ਇੱਧਰ ਉੱਧਰ ਕਰਕੇ ਵੇਖਿਆ ਨਾ ਵੀ ਇੱਕ ਸਿੱਖ ਜਿਹੜਾ ਉਹ ਜ਼ਖਮੀ ਹਾਲਤ 'ਚ ਡਿੱਗਿਆ ਪਿਆ। ਤੇ ਗੁਰਮੁਖ ਪਿਆਰਿਓ, ਇਹ ਜਦੋਂ ਕੋਲ ਗਏ ਨਾ, ਜਾ ਕੇ ਵੇਖਦੇ ਆ ਵੀ ਜਿਉਂਦਾ ਕਿੰਨਾ ਕੁ ਸਰੀਰ 'ਚ ਸਾਹ ਚੱਲਦੇ ਆ, ਉਹ ਪਾਣੀ ਪਾਣੀ ਕਹਿ ਰਿਹਾ। ਜਦੋਂ ਇਹ ਕੋਲ ਗਏ ਨਾ, ਉਹ ਪਾਣੀ ਪਾਣੀ ਕਰੀ ਜਾਂਦਾ, ਪਾਣੀ ਪਾਣੀ ਏਦਾਂ ਥੋੜ੍ਹਾ ਜਿਹਾ ਸਹਿਕਦਾ, ਸਵਾਸ ਚੱਲਦੇ ਆ। ਇਹਨਾਂ ਨੇ ਆਖਿਆ ਵੀ ਹੁਣ ਪਾਣੀ ਪਿਆ ਨਹੀਂ ਸਕਦੇ, ਕਾਰਨ ਕੀ ਹੈ ਬਈ ਇਹ ਜਿਹੜਾ ਅਸੀਂ ਜਲ ਲਿਜਾ ਰਹੇ ਹਾਂ, ਜਿਹੜਾ ਪਾਣੀ ਲਿਜਾ ਰਹੇ ਹਾਂ, ਇਹਦੇ ਨਾਲ ਤਾਂ ਅਸੀਂ ਠਾਕੁਰਾਂ ਦਾ ਇਸ਼ਨਾਨ ਕਰਾਉਣੇ ਹੁੰਦੇ ਹਾਂ, ਇਹਦੇ ਨਾਲ ਤੇ ਅਸੀਂ ਭਗਵਾਨ ਜੀ ਦਾ ਇਸ਼ਨਾਨ ਕਰਾਉਂਦੇ ਹਾਂ, ਵੀ ਉਦੋਂ ਪਹਿਲਾਂ ਅਸੀਂ ਇਹ ਪਾਣੀ ਨਾ ਕਿਤੇ ਵਰਤ ਨਹੀਂ ਸਕਦੇ। ਮੈਂ ਪਾਣੀ ਸ਼ਬਦ ਵਰਤਣਾ, ਚਲੋ ਜਲ ਵਰਤ ਲੈਂਦੇ, ਕਈ ਵਾਰੀ ਪਤਾ ਨਹੀਂ ਲੱਗਦਾ ਕਿਸੇ ਨੂੰ, ਗੁਰਮੁਖੀ ਦਾ ਜਿਹੜਾ ਬਾਣੀ ਦਾ ਸ਼ਬਦ ਜਲ ਹੈ।
ਉਹ ਜਦੋਂ ਉਹ ਸਿੱਖ ਪਾਣੀ ਪਾਣੀ ਕਹਿ ਰਿਹਾ ਤੇ ਇਹਨਾਂ ਨੇ ਇੱਕ ਵਾਰੀ ਤਾਂ ਲਵੇ ਹੋਏ ਤੇ ਫਿਰ ਪਿੱਛੇ ਹਟ ਗਏ। ਸੋਹਣਾ ਤੇ ਮੋਹਿਨਾ ਦੋਏ ਪਤੀ ਪਤਨੀ। ਇਹਨਾਂ ਨੇ ਆਖਿਆ ਵੀ ਆਪਾਂ ਪਾਣੀ ਪਿਲਾ ਨਹੀਂ ਸਕਦੇ, ਭਾਈ ਸਾਨੂੰ ਮਾਫ ਕਰੀ, ਅਸੀਂ ਪਾਣੀ ਨਹੀਂ ਪਿਲਾ ਸਕਦੇ, ਕਿਉਂਕਿ ਜਿਹੜਾ ਇਹ ਪਾਣੀ ਹੈ ਇਹਦੇ ਨਾਲ ਪਹਿਲਾਂ ਠਾਕੁਰਾਂ ਦਾ ਇਸ਼ਨਾਨ ਕਰਾਇਆ ਜਾਊਗਾ ਤੇ ਫਿਰ ਅਸੀਂ ਦੁਬਾਰਾ ਫੇਰ ਪਿਲਾ ਸਕਦੇ, ਫੇਰ ਆ ਸਕਦੇ। ਵੀ ਓਨਾ ਚਿਰ ਅਸੀਂ ਵੈਸੇ ਤਾਂ ਰਸਤੇ 'ਚ ਨਹੀਂ ਰੁਕਦੇ ਹੈਗੇ, ਜਦੋਂ ਆਵਾਜ਼ ਸੁਣੀ ਤਾਂ ਅਸੀਂ ਆ ਗਏ। ਉਹ ਪਾਣੀ ਪਾਣੀ ਕਰੀ ਜਾਂਦਾ। ਇਹ ਇੰਨੀ ਗੱਲ ਕਹਿ ਕੇ ਨਾ ਚਲੇ ਗਏ ਵੀ ਅਸੀਂ ਤੈਨੂੰ ਇਹ ਪਾਣੀ ਜਿਹੜਾ ਹੈ, ਜਲ ਜਿਹੜਾ ਨਾ ਉਹ ਦੇ ਨਹੀਂ ਸਕਦੇ, ਅਸੀਂ ਇਹ ਠਾਕੁਰਾਂ ਦੇ ਇਸ਼ਨਾਨ ਵਾਸਤੇ ਲਿਜਾ ਰਹੇ ਹਾਂ, ਉਹਨਾਂ ਦਾ ਇਸ਼ਨਾਨ ਕਰਾ ਕੇ ਫਿਰ ਅਸੀਂ ਬੰਦਗੀ ਭਗਤੀ 'ਚ ਜੁੜਦੇ ਹੁੰਦੇ ਹਾਂ, ਸਾਡਾ ਨਿੱਤ ਦਾ ਕਰਮ ਹੈ, ਸਾਡੇ ਕਰਮ 'ਚ ਵਿਘਨ ਨਾ ਪੈ ਜਾਏ। ਉਹ ਆਪਣੀ ਜਗ੍ਹਾ ਠੀਕ ਸੀਗੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਰੱਬ ਦੀ ਖੇਡ ਦਾ। ਕਈ ਵਾਰੀ ਨਾ ਸਾਰੀ ਉਮਰ ਬਾਣੀ ਪੜ੍ਹਦਿਆਂ ਦੀ ਲੰਘ ਜਾਂਦੀ ਹੈ, ਸਿਮਰਨ ਕਰਦਿਆਂ ਦੀ ਲੰਘ ਜਾਂਦੀ ਹੈ, ਸਾਨੂੰ ਫੇਰ ਵੀ ਨਹੀਂ ਸਮਝ ਆਉਂਦੀ ਵੀ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ, ਪਤਾ ਹੀ ਨਹੀਂ ਲੱਗਦਾ ਸਾਨੂੰ ਪਿਆਰੇ, ਚੇਤੇ ਵਿੱਚ ਰੱਖਿਓ। ਇਹ ਜਦੋਂ ਜਾਣ ਲੱਗੇ ਨਾ, ਉਹ ਸਿੱਖ ਦੇ ਨਾ ਮੂੰਹ ਚੋਂ ਇੱਕ ਗੱਲ ਨਿਕਲੀ। ਜਦੋਂ ਇਹ ਉੱਠ ਖੜੇ ਨਾ ਵੀ ਅਸੀਂ ਪਾਣੀ ਨਹੀਂ ਦੇ ਸਕਦੇ, ਵੀ ਇਹ ਤਾਂ ਠਾਕੁਰਾਂ ਦਾ ਇਸ਼ਨਾਨ ਕਰਾਉਣਾ ਹੈ। ਉਹ ਸਿੱਖ ਕਹਿੰਦਾ, ਸਹਿਕਦਾ ਸਹਿਕਦਾ ਕਹਿੰਦਾ, ਉਹ ਠਾਕੁਰ ਦਰਸ਼ਨ ਨਹੀਂ ਜੇ ਦੇਣ ਲੱਗਾ, ਦਰਸ਼ਨ ਨਹੀਂ ਜੇ ਦੇਣ ਲੱਗਾ। ਠਾਕੁਰ ਦਰਸ਼ਨ ਨਹੀਂ ਜੇ ਦੇਣ ਲੱਗਾ, ਦਰਸ਼ਨ ਨਹੀਂ ਜੇ ਦੇਣ ਲੱਗਾ। ਕਹਿੰਦੇ ਬਈ ਰੱਬ ਨੇ ਦਰਸ਼ਨ ਨਹੀਂ ਦੇਣੇ, ਇਹਦਾ ਭਾਵ ਇਹ ਹੈ। ਗੁਰਮੁਖੋ ਚਲੇ ਗਏ, ਜਾ ਕੇ ਠਾਕੁਰਾਂ ਦਾ ਇਸ਼ਨਾਨ ਕਰਾਇਆ। ਜਦੋਂ ਇਸ਼ਨਾਨ ਕਰਾ ਕੇ ਰੋਜ਼ਾਨਾ ਦੀ ਤਰ੍ਹਾਂ ਚੌਂਕੜਾ ਮਾਰ ਕੇ ਜੁੜਦੇ ਆ ਨਾ ਇਕਾਗਰਤਾ 'ਚ, ਪ੍ਰਮਾਤਮਾ ਦੀ ਭਗਤੀ 'ਚ, ਇਹਨਾਂ ਦਾ ਜੀ ਚਿੱਤ ਨਹੀਂ ਲੱਗਦਾ, ਇਹਨਾਂ ਨੂੰ ਉਹ ਸਿੱਖ ਦਿਖੀ ਜਾਂਦਾ। ਜਦੋਂ ਸਮਾਧੀ 'ਚ ਜੁੜਦੇ ਆ, ਇਹਨਾਂ ਦੀ ਸੁਰਤ 'ਚੋਂ ਸਿੱਖ ਆ ਜਾਂਦਾ, ਉਵੇਂ ਜ਼ਖਮੀ ਹਾਲਤ 'ਚ ਪਿਆ, ਉਹ ਪਾਣੀ ਪਾਣੀ ਕਰੀ ਜਾਂਦਾ। ਇੱਕ ਉਹਨੇ ਗੱਲ ਕਹਿ ਦਿੱਤੀ ਵੀ ਠਾਕੁਰ ਦਰਸ਼ਨ ਨਹੀਂ ਜੇ ਦੇਣ ਲੱਗਾ। ਇਹ ਉਹਨੇ ਪੈਰੀਂ ਵਾਪਸ ਮੁੜ ਪਏ ਵੀ ਖਬਰੇ ਕਿਉਂ ਨਹੀਂ ਅੱਜ ਸਾਡੀ ਸੁਰਤ ਲੱਗਦੀ ਸਮਾਧੀ ਦੇ ਵਿੱਚ, ਕਾਰਨ ਕੀ ਹੈ? ਵਾਪਸ ਮੁੜੇ ਨਾ ਜਦੋਂ ਪਿਆਰਿਓ, ਜਾ ਕੇ ਕੀ ਵੇਖਦੇ ਆ ਵੀ ਲੋਕਾਂ ਦਾ ਇਕੱਠ ਹੋਇਆ ਪਿਆ, ਸਾਰੇ ਆਲੇ ਦੁਆਲੇ ਇਹਨਾਂ ਨੇ ਸਾਈਡ ਕਰਕੇ ਵੇਖਿਆ ਤੇ ਉਹ ਸਿੰਘ ਜਿਹੜਾ ਸੀ ਨਾ, ਉਹ ਸਰੀਰ ਛੱਡ ਗਿਆ, ਭਾਵ ਉਹਦੀ ਮੌਤ ਹੋ ਗਈ। ਲੋਕ ਗੱਲਾਂ ਕਰਦੇ, ਉਹ ਹੋ ਹੋ ਕੀ ਹੋਇਆ ਵੀ? ਕਹਿੰਦੇ ਸਿੰਘ ਜ਼ਖਮੀ ਹਾਲਤ 'ਚ ਸੀਗਾ। ਕਿਸੇ ਨੇ ਕਿਹਾ ਵੀ ਐਂ ਲੱਗਦਾ ਵੀ ਇਹ ਪਾਣੀ ਤੋਂ ਪਿਆਸਾ ਮਰ ਗਿਆ ਵਿਚਾਰਾ, ਪਾਣੀ ਮੰਗਦਾ ਹੋਊਗਾ, ਮੂੰਹ ਸੁੱਕਿਆ ਪਿਆ, ਦੱਕ ਦੇਖਣ ਤੋਂ ਲੱਗਦਾ। ਰਾਏਪੁਰ ਦੀ ਰਹਿਣ ਵਾਲੀ ਜਿਹੜੀ ਰਾਣੀ ਸੀ ਨਾ ਉੱਥੋਂ ਦੀ, ਰਾਏਪੁਰ ਦੀ, ਉਹਨੂੰ ਜਦੋਂ ਪਤਾ ਲੱਗਿਆ ਵੀ ਮੇਰੇ ਏਰੀਏ ਇਲਾਕੇ 'ਚ ਦਸਵੇਂ ਪਾਤਸ਼ਾਹ ਦਾ ਸਿੱਖ ਜਿਹੜਾ ਨਾ ਪਾਣੀ ਤੋਂ ਪਿਆਸਾ ਮੁੱਕ ਗਿਆ, ਉਹਨੇ ਬੜਾ ਅਫਸੋਸ ਕੀਤਾ। ਰਾਏ ਰਾਏਪੁਰ ਦੀ ਰਾਣੀ ਬਣੀ ਫਿਰਦੀ ਆਂ, ਪਰ ਪਾਣੀ ਜਿਹੜਾ ਨਾ ਮੇਰੇ ਏਰੀਏ ਇਲਾਕੇ 'ਚ ਪਾਣੀ ਦਾ ਪ੍ਰਬੰਧ ਨਾ ਹੋਣ ਕਰਕੇ ਸਿੱਖ ਪਿਆਸਾ ਹੀ ਚੜ੍ਹਾਈ ਕਰ ਗਿਆ। ਗੱਲਾਂ ਕਰਦੇ ਨੇ ਕੌਣ ਵੀ ਦਸਵੇਂ ਪਾਤਸ਼ਾਹ ਦਾ ਸਿੱਖ ਸੀਗਾ। ਹੁਣ ਦਸਵੇਂ ਪਾਤਸ਼ਾਹ ਨੂੰ ਕੌਣ ਨਹੀਂ ਜਾਣਦਾ। ਜਦੋਂ ਇਹ ਦੋਏ ਸੋਇਨਾ ਤੇ ਮੋਇਨਾ ਪਤੀ ਪਤਨੀ, ਇਹਨਾਂ ਦੋਵਾਂ ਨੇ ਸੁਣਿਆ ਨਾ ਪਿਆਰਿਓ, ਇਹ ਹੈਰਾਨ ਹੋ ਗਏ, ਪਿੱਛੇ ਜੇ ਹਟ ਕੇ ਕਹਿੰਦੇ ਉਹ ਭਗਵਾਨ ਨੇ, ਆਪਾਂ ਤੋਂ ਤੇ ਗਲਤੀ ਬਹੁਤ ਵੱਡੀ ਹੋ ਗਈ, ਦਸਵੇਂ ਪਾਤਸ਼ਾਹ ਦਾ ਸਿੱਖ ਆਪਾਂ ਤਾਂ ਪਾਣੀ ਨਾ ਪਿਲਾਇਆ, ਇਹ ਤਾਂ ਬਹੁਤ ਵੱਡੀ ਭੁੱਲ ਹੋ ਗਈ। ਚਲੋ ਗੁਰੂ ਮਾਫ ਕਰੇ, ਗੁਰੂ ਕੇ ਚਰਨਾਂ 'ਚ ਅਰਦਾਸਾਂ ਵੀ ਕੀਤੀਆਂ। ਦੂਸਰਾ ਦਿਨ ਆਇਆ, ਸੋਇਨਾ ਤੇ ਮੋਇਨਾ ਫੇਰ ਚਲੇ ਗਏ ਠਾਕੁਰਾਂ ਦਾ ਇਸ਼ਨਾਨ ਕਰਾਉਣ। ਜਦੋਂ ਸਮਾਧੀ 'ਚ ਬਹਿੰਦੇ ਆ ਨਾ, ਇਹਨਾਂ ਦਾ ਚਿੱਤ ਨਹੀਂ ਲੱਗਦਾ, ਇਹਨਾਂ ਦੀ ਸੁਰਤ 'ਚ, ਇਹਨਾਂ ਦੇ ਮਨ 'ਚ ਉਹੀ ਆਵਾਜ਼ ਪਈ ਜਾਂਦੀ ਹੈ, ਠਾਕੁਰ ਦਰਸ਼ਨ ਨਹੀਂ ਜੇ ਦੇਣ ਲੱਗਾ। ਅੱਗੇ ਪ੍ਰਮਾਤਮਾ ਨਾਲ ਲਿਵ ਜੋੜਦੇ ਸੀ, ਸਮਾਧੀ 'ਚ ਜੁੜ ਜਾਂਦੇ ਸੀਗੇ, ਸਕੂਨ ਮਿਲਦਾ ਸੀ। ਹੁਣ ਸੁਰਤ ਹੀ ਨਹੀਂ ਲੱਗਦੀ ਹੈਗੀ, ਹੁਣ ਮਨ 'ਚ ਹੋਰ ਹੀ ਖਿਆਲ ਆਈ ਜਾਂਦੇ ਆ। ਇੱਕ ਦਿਨ, ਦੋ ਦਿਨ, ਪੰਜ ਦਿਨ, ਦਸ ਦਿਨ ਲੰਘੇ। ਦੋਵਾਂ ਜਣਿਆਂ ਨੇ ਵਿਚਾਰ ਕੀਤੀ ਵੀ ਭਗਵਾਨ ਨੇ, ਆਪਣੇ ਤੋਂ ਤਾਂ ਗਲਤੀ ਬਹੁਤ ਵੱਡੀ ਹੋ ਗਈ। ਲੱਗਦਾ ਜਿਹੜਾ ਉਹ ਸਿੱਖ ਸੀ ਨਾ, ਉਹ ਸਤਿਗੁਰਾਂ ਦਾ ਕੋਈ ਪਿਆਰਾ ਸਿੱਖ ਸੀਗਾ। ਉਹਦੇ ਬਚਨ ਨਾ ਜਿਹੜੇ ਆ ਸਾਡੇ ਕੰਨਾਂ 'ਚ ਅੱਜ ਵੀ ਗੂੰਜਦੇ ਆ। ਦੇਖ ਲਾ, ਜਦੋਂ ਤੋਂ ਉਹ ਸਿੱਖ ਚੜ੍ਹਾਈ ਕੀਤਾ ਨਾ, ਆਪਾਂ ਪਾਣੀ ਨਹੀਂ ਪਿਲਾਇਆ, ਆਪਣੀ ਉਸੇ ਦਿਨ ਤੋਂ ਸੁਰਤ ਨਹੀਂ ਲੱਗੀ ਪ੍ਰਮਾਤਮਾ ਦੀ ਭਗਤੀ 'ਚ। ਕੀ ਕਰੀਏ? ਕੁਝ ਇਤਿਹਾਸਕਾਰ ਤੇ ਇੱਥੋਂ ਤੱਕ ਦੱਸਦੇ ਆ ਪਿਆਰਿਓ, ਕਹਿੰਦੇ ਵੀ ਨਾ ਉਹ ਦੋਵਾਂ ਜੀਆਂ ਨੇ ਆਪਣੀ ਜਾਇਦਾਦ ਵਗੈਰਾ ਸਾਰਾ ਕੁਝ ਨਾ ਵੇਚ ਵੱਟ ਕੇ ਜਿਹੜਾ ਸੀਗਾ ਉਹਦੇ ਖੂਹ ਲਵਾ ਦਿੱਤੇ ਵੀ ਕਿਤੇ ਹੋਰ ਨਾ ਕੋਈ ਪਿਆਸਾ ਪਾਣੀ ਤੋਂ ਮੁੱਕ ਜੇ ਇੱਥੇ, ਕੱਲ੍ਹ ਨੂੰ ਹੋਰ ਨਾ ਕੋਈ ਇਦਾਂ ਦੀ ਨੌਬਤ ਆਵੇ ਸਾਡੇ ਪਿੰਡ ਨਗਰ ਤੇ। ਦੋਵੇਂ ਜਣੇ ਕਹਿੰਦੇ ਫਿਰ ਹੁਣ ਕੀ ਕਰੀਏ, ਉਹ ਸਕੂਨ ਉਹ ਚੈਨ ਸਾਰੇ ਹੀ ਖੋ ਗਿਆ ਜਿਹੜਾ ਪਹਿਲਾਂ ਸੀਗਾ। ਇੱਕ ਸਿੱਖ ਨੂੰ ਪਾਣੀ ਨਹੀਂ ਪਿਲਾਇਆ ਹੈਗਾ, ਐਡਾ ਫਲ ਹੈ ਪਿਆਰਿਓ ਸੇਵਾ ਦਾ, ਚੇਤੇ ਰੱਖੋ।
ਉੱਦਾਂ ਜਿੱਥੇ ਮਰਜ਼ੀ ਤੁਰਿਆ ਫਿਰ, ਜਿੱਥੇ ਮਰਜ਼ੀ ਚਲਿਆ ਜਾ, ਜੇ ਕਿਸੇ ਰੱਬ ਦੇ ਪਿਆਰੇ ਭਗਤ ਨੂੰ ਪਾਣੀ ਦਾ ਗਲਾਸ ਨਹੀਂ ਨਾ ਪੁੱਛਿਆ ਹੈਗਾ ਤਾਂ ਤੇਰੀ ਸੇਵਾ ਨਿਫਲ ਹੋ ਸਕਦੀ ਹੈ। ਆਪਾਂ ਸੇਵਾ ਤੋਂ ਆਰੰਭ ਕੀਤਾ ਸੀਗਾ ਨਾ ਛੇਵੇਂ ਪਾਤਸ਼ਾਹ ਵੇਲੇ, ਭਾਈ ਕੱਟੂ ਹੋਇਆ ਨਾ ਛੇਵੇਂ ਪਾਤਸ਼ਾਹ ਵੇਲੇ ਗੁਰੂ ਦਾ ਸੇਵਕ ਸੀਗਾ, ਬੜਾ ਪਿਆਰ ਵਾਲਾ ਸੀ, ਮਸਤ ਜਿਹਾ ਬੰਦਾ ਸੀਗਾ। ਉਹ ਕਿਤੇ ਰਸਤੇ 'ਚ ਕੋਈ ਸੇਵਾਦਾਰ ਮਹਾਰਾਜ ਦੇ ਪ੍ਰੇਮੀ ਨਾ ਫਲ ਲਈ ਜਾਂਦੇ ਸੀ ਤੇ ਸ਼ਹਿਦ ਲਈ ਜਾਂਦੇ। ਉਹਨੇ ਪੁੱਛ ਲਿਆ ਵੀ ਕਿੱਥੇ ਚੱਲੇ ਹੋ? ਕਹਿੰਦੇ ਛੇਵੇਂ ਪਾਤਸ਼ਾਹ ਕੋਲੇ। ਉਹ ਬੜਾ ਖੁਸ਼ ਹੋਇਆ, ਕਹਿੰਦਾ ਧੰਨ ਭਾਗ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਜਾਂਦੇ। ਆਹ ਕੀ ਹੈ? ਕਹਿੰਦੇ ਇਹਦੇ ਵਿੱਚ ਸ਼ਹਿਦ ਹੈ ਤੇ ਇਹ ਥੋੜ੍ਹੇ ਜਿਹੇ ਫਲ ਲੈ ਕੇ ਜਾ ਰਹੇ ਆ। ਉਹ ਭਾਈ ਕੱਟੂ ਜਿਹੜਾ ਸੀ ਨਾ, ਉਹਨੇ ਜਦੋਂ ਸ਼ਹਿਦ ਦਾ ਨਾਂ ਸੁਣਿਆ, ਉਹ ਕਹਿੰਦਾ ਵੀ ਥੋੜ੍ਹਾ ਜਿਹਾ ਸ਼ਹਿਦ ਮੈਨੂੰ ਦੇ ਦਿਓ। ਜਿਵੇਂ ਕਈ ਵਾਰੀ ਕੋਈ ਚੀਜ਼ ਹੋਵੇ ਨਾ, ਵੇਖ ਕੇ ਸੁਣ ਕੇ ਹੀ ਆਪਣੇ ਮਨ 'ਚ ਹੋ ਜਾਂਦਾ ਵੀ ਮੈਂ ਖਾਵਾਂ, ਬਸ ਸਵਾਦ ਆਉਣ ਲੱਗ ਜਾਂਦਾ। ਭਾਈ ਕੱਟੂ ਕਹਿੰਦਾ ਵੀ ਮੈਨੂੰ ਦੇ ਦਿਓ ਥੋੜ੍ਹਾ ਜਿਹਾ ਸ਼ਹਿਦ, ਮੇਰਾ ਚਿੱਤ ਕਰਦਾ ਖਾਣ ਨੂੰ। ਉਹ ਕਹਿੰਦੇ ਨਾ ਨਾ, ਇਹ ਪਹਿਲਾਂ ਛੇਵੇਂ ਪਾਤਸ਼ਾਹ ਕੋਲੇ ਜਾਊ, ਉੱਥੇ ਪ੍ਰਵਾਨ ਹੋਊਗਾ, ਓਨਾ ਚਿਰ ਅਸੀਂ ਇਹਨੂੰ ਜੂਠਾ ਨਹੀਂ ਹੋਣ ਦਿੰਦੇ, ਸੁੱਚਾ ਇਹ। ਉਹਦਾ ਭਾਵ ਇਹ ਸੀ। ਭਾਈ ਕੱਟੂ ਚੁੱਪ ਕਰ ਗਿਆ ਵੀ ਚਲੋ ਇਹਨਾਂ ਦੀ ਸ਼ਰਧਾ ਭਾਵਨਾ ਹੈ, ਸੱਚੇ ਪਾਤਸ਼ਾਹ ਦੇ ਘਰੇ ਲੈ ਜਾਂਦੇ। ਹਾਂ ਠੀਕ ਹੈ ਬਈ, ਉਹ ਤਾਂ ਉਹਨਾਂ ਤੋਂ ਵੱਡਾ ਨਹੀਂ ਕੋਈ ਹੋ ਸਕਦਾ, ਪਰ ਸਤਿਗੁਰੂ ਕਹਿ ਰਹੇ ਨੇ ਮੇਰੇ ਭਗਤਾਂ ਤੋਂ ਵੱਡਾ ਨਹੀਂ। ਸਿੱਖ ਕਹਿੰਦਾ ਮੇਰੇ ਸਤਿਗੁਰੂ ਤੋਂ ਵੱਡਾ ਨਹੀਂ, ਤੇ ਸਤਿਗੁਰੂ ਕਹਿੰਦੇ ਮੇਰੇ ਸਿੱਖ ਤੋਂ ਭਗਤ ਤੋਂ ਵੱਡਾ ਕੋਈ ਨਹੀਂ ਆ। ਬਾਣੀ ਦਾ ਫੈਸਲਾ। ਗੁਰਮੁਖੋ, ਜਦੋਂ ਗਏ ਨਾ ਸ਼ਹਿਦ ਲੈ ਕੇ ਪਾਤਸ਼ਾਹ ਕੋਲੇ, ਸੰਗਤ ਮਹਾਰਾਜ ਦੇ ਦਰਸ਼ਨ ਕਰਦੀ ਆ, ਇਹ ਕੋਲੇ ਪਹੁੰਚੇ, ਨਮਸਕਾਰ ਕਰਨ ਲੱਗੇ। ਮਹਾਰਾਜ ਕਹਿੰਦੇ ਵੀ ਇਹ ਬਦਬੂ ਕਾਹਦੀ ਆਈ ਜਾਂਦੀ ਹੈ, ਵੀ ਕਿਤੇ ਕੋਈ ਜਾਨਵਰ ਮਰਿਆ ਜਾਂ ਕੋਈ ਕੀ ਚੀਜ਼ ਆਸੇ-ਪਾਸੇ ਵੇਖਦੇ? ਕਹਿੰਦੇ ਨਾ ਮਹਾਰਾਜ, ਸਾਰੇ ਸਫਾਈ ਹੈ, ਸ਼ੁੱਧ, ਤਾਂ ਕਿਤੇ ਜਾਨਵਰ ਨਹੀਂ। ਇਹ ਉਹ ਬਰਤਨ ਚੱਕੀ ਬੈਠੇ ਆ, ਉਹ ਕੁੱਜਾ ਭਾਂਡਾ ਜੋ ਵੀ ਹੈ ਜਿਹਦੇ 'ਚ ਸ਼ਹਿਦ ਪਾਇਆ ਸੀ। ਮਹਾਰਾਜ ਕਹਿੰਦੇ ਭਾਈ ਤੁਹਾਡੇ ਕੋਲ ਕੀ ਹੈ? ਕਹਿੰਦੇ ਮਹਾਰਾਜ ਸ਼ਹਿਦ ਹੈ। ਕਹਿੰਦੇ ਦੇਖੀਏ ਤਾਂ ਭਲਾ। ਜਦੋਂ ਵੇਖਿਆ ਉਹਦਾ ਢੱਕਣ ਚੁੱਕਿਆ ਤੇ ਸ਼ਹਿਦ ਵਿੱਚ ਕੀੜੇ ਚੱਲਦੇ ਆ, ਖਰਾਬ ਹੋਇਆ ਪਿਆ, ਕਿਰਮ ਚੱਲਦੇ ਆ। ਇਹ ਦੋਏ ਜਿਹੜੇ ਸੇਵਾਦਾਰ ਸਿੰਘ ਸੀ ਇਹ ਹੈਰਾਨ ਹੋ ਗਏ, ਮਹਾਰਾਜ ਇਹ ਤੇ ਤਾਜ਼ਾ ਸ਼ਹਿਦ ਲੈ ਕੇ ਆਏ ਸੀ, ਉਹ ਫਲ ਵੀ ਖਰਾਬ ਹੋ ਗਿਆ, ਸ਼ਹਿਦ ਵੀ ਖਰਾਬ ਹੋ ਗਿਆ, ਇਹ ਕੀ ਕਾਰਨ ਹੋਇਆ? ਉਹ ਹੈਰਾਨ ਨੇ, ਅਫਸੋਸ ਕਰਦੇ ਆ, ਸੱਚੇ ਪਾਤਸ਼ਾਹ ਤਾਂ ਅਸੀਂ ਤੁਹਾਡੇ ਖਾਣ ਵਾਸਤੇ ਲਿਆਂਦਾ ਸੀ, ਸ਼ੁੱਧ ਸ਼ਹਿਦ ਲਿਆਂਦਾ, ਸ਼ੁੱਧ ਫਲ ਲਿਆਂਦੇ ਆ। ਛੇਵੇਂ ਪਾਤਸ਼ਾਹ ਕਹਿੰਦੇ ਜੇ ਸਾਡੇ ਖਾਣ ਲਈ ਲਿਆਂਦਾ ਸੀ, ਜਦੋਂ ਮੰਗਿਆ ਸੀ ਫਿਰ ਖਵਾਇਆ ਕਿਉਂ ਨਹੀਂ ਆ? ਕਹਿੰਦੇ ਮਹਾਰਾਜ ਤੁਹਾਡੇ ਕੋਲ ਤੇ ਹੁਣ ਲੈ ਕੇ ਆਏ ਆ, ਤੁਸੀਂ ਕਦੋਂ ਮੰਗਿਆ? ਕਹਿੰਦੇ ਜਿਹੜਾ ਭਾਈ ਕੱਟੂ ਮੰਗਦਾ ਸੀ ਨਾ, ਉਹ ਸਾਡਾ ਸਿੱਖ ਪਿਆਰ ਵਾਲਾ ਹੈ, ਉਹਨੇ ਖਾ ਲਿਆ ਕਿ ਮੈਂ ਖਾ ਲਿਆ, ਸਾਡੀ ਗੱਲ ਇੱਕੋ ਹੀ ਹੈ। ਗੁਰਮੁਖ ਪਿਆਰਿਓ, ਇਹ ਗੁਰੂ ਤੇ ਸਿੱਖ ਦਾ ਰਿਸ਼ਤਾ, ਰੱਬ ਤੇ ਭਗਤ ਦਾ ਰਿਸ਼ਤਾ ਇਸੇ ਤਰ੍ਹਾਂ ਹੀ ਹੈ। ਉਹ ਜਿਵੇਂ ਮਾਪਿਆਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ, ਐਂ ਭਗਤਾਂ ਨੂੰ ਪਿਆਰ ਕਰਦਾ ਹੈ ਜਿਵੇਂ ਮਾਂ ਪਿਓ ਆਪਣੇ ਜਵਾਕਾਂ ਨੂੰ ਕਰਦੇ ਹੁੰਦੇ ਆ, ਜਿਵੇਂ।